ਭਗਵੰਤ ਮਾਨ ਦੇ ਪੰਜਾਬ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਹਰਕਤ ਵਿੱਚ ਆ ਗਈ ਹੈ ਅਤੇ ਅੱਜ ਪਾਰਟੀ ਦੇ ਲੁਧਿਆਣਾ ਕੇਂਦਰੀ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਵੱਲੋਂ ਫਾਨੀ ਸਿਵਲ ਹਸਪਤਾਲ ਦਾ ਅਚਨਚੇਤ ਨਿਰੀਖਣ ਕੀਤਾ ਗਿਆ। ਇਸ ਦੌਰਾਨ ਜਿੱਥੇ ਉਹਨਾਂ ਨੇ ਪ੍ਰਬੰਧਾਂ ਦਾ ਜਾਇਜ਼ਾ ਲਿਆ, ਉੱਥੇ ਹੀ ਹਸਪਤਾਲ ਦੇ ਅਧਿਕਾਰੀਆਂ ਨਾਲ ਵੀ ਮੀਟਿੰਗ ਕੀਤੀ।
ਇੱਥੇ ਸਟਾਫ ਦੀ ਵੀ ਕਮੀ ਆ ਲਗਾਤਾਰ। ਕੋਈ ਵੀ ਇਹ ਵੀ ਆਖਰ ਮਿਹਨਤੀ ਨੇ, ਆਪਣੇ ਕੰਮ ਨੂੰ ਜਿੰਨਾ ਕੀ ਕਰ ਸਕਦੇ ਆ। ਹੁਣ ਇੰਨਾ ਲੋਡ ਵੀ ਆਪਾਂ ਸੌ ਕਿੱਲੋ ਚੀਜ਼ ਚੱਕਣ ਵਾਲੀ ਦੇ ਉੱਤੇ ਚਾਰ ਚਾਰ ਸੌ ਕਿੱਲੋ ਰੱਖ ਦਈਏ ਤਾਂ ਲੋਡ ਤਾਂ ਉਹ ਵੀ ਹੋ ਜਾਂਦਾ ਨਾ। ਫਿਰ ਆਪਾਂ ਇਹਨਾਂ ਦਾ ਵੀ ਸਮੱਸਿਆ ਹੱਲ ਕਰਨੀ ਆ, ਪੇਸ਼ੈਂਟ ਵੀ ਆਪਣੇ ਠੀਕ ਹੋਣੇ ਚਾਹੀਦੇ ਆ, ਕਿਉਂਕਿ ਇਹ ਵੀ ਗਰੀਬ ਆਦਮੀ ਨੇ, ਇਹਨਾਂ ਕੋਲ ਕਿਹੜਾ ਕੋਈ ਇੰਨਾ ਧਨ ਦੌਲਤ ਆ ਜਿਹੜੇ ਜਾ ਕੇ ਵਧੀਆ ਜਗ੍ਹਾ ਇਲਾਜ ਕਰਾ ਲੈਣ। ਇਹਨਾਂ ਦੀ ਵੀ ਸਮੱਸਿਆ ਹੱਲ ਕਰਨੀ ਆ, ਇੱਧਰੋਂ ਵੀ ਸਮੱਸਿਆ ਹੱਲ ਕਰਨੀ ਆ, ਕਿਉਂਕਿ ਇਹ ਪਿਛਲੀਆਂ ਜਿਹੜੀਆਂ ਰਾਜਨੀਤੀ ਪਾਰਟੀਆਂ ਸੀ, ਇਹਨਾਂ ਦਾ ਫੈਲਾਇਆ ਹੋਇਆ ਇਹ ਗੰਦਗੀ ਦਾ ਜਾਲ ਆ, ਇਹਨੂੰ ਝਾੜੂ ਨਾਲ ਸਾਫ਼ ਕਰਨਾ ਪਊਗਾ। ਕਰ ਦਾਂਗੇ ਹੁਣ।
ਬੱਬੀ ਜੀ, ਛੱਬੀ ਛੱਬੀ ਲੱਖ ਦੀ ਆਬਾਦੀ ਹੈ ਲੁਧਿਆਣਾ 'ਚ, ਪਰ ਇੱਕੋ ਹੀ ਸਿਵਲ ਹਸਪਤਾਲ ਹੈ ਸਰਕਾਰੀ।
ਛੱਬੀ ਲੱਖ ਦੀ ਨਹੀਂ, ਪਚਵੰਜਾ ਲੱਖ ਦੀ ਆਬਾਦੀ ਹੈ ਜੀ। ਆ ਪਚਵੰਜਾ ਲੱਖ ਦੀ ਆਬਾਦੀ ਆ। ਮੈਂ ਪਹਿਲਾਂ ਆਪਣੇ ਚੋਣਾਂ ਦੇ ਦੌਰਾਨ ਵਾਅਦਾ ਕੀਤਾ ਵਾ, ਸਭ ਨਾਲੋਂ ਪਹਿਲਾਂ ਇਹ ਕੰਮ ਕਰਨ ਜਾ ਰਿਹਾ, ਜਿਹੜਾ ਪੁਰਾਣਾ ਕਪੂਰ ਦਾ ਹਸਪਤਾਲ ਪੰਦਰਾਂ ਸਾਲ ਹੋ ਗਏ ਉਹਨੂੰ ਬੰਦ ਪਏ ਨੂੰ, ਉੱਥੇ ਪੀਜੀਆਈ ਵਰਗਾ ਇੱਕ ਵੱਡਾ ਹਸਪੀਟਲ ਲੈ ਕੇ ਆ ਰਿਹਾ ਵਾਂ ਉੱਥੇ।
ਅੱਛਾ ਸਰ, ਤੁਹਾਨੂੰ ਕੋਈ ਕੰਪਲੇਂਟ ਮਿਲੀ ਸੀ ਜਾਂ ਆਪਣੇ ਆਪ ਹੀ ਜਿਹੜਾ ਚੈੱਕ ਕਰਨ ਵਾਸਤੇ ਆਏ?
ਨਹੀਂ, ਇਹ ਮੇਰੀ, ਮੈਂ ਇੱਥੇ ਇਸੇ ਹਲਕੇ ਦਾ, ਮੈਂ ਕਿਹੜਾ ਪੁਲ ਤੋਂ ਪਾਰ ਆਇਆ ਪਹਿਲੇ ਵਿਧਾਇਕਾਂ ਤਰ੍ਹਾਂ। ਮੈਂ ਇੱਥੇ ਹੀ ਜੰਮਿਆ ਪਲਿਆ ਵਾਂ, ਮੈਂ ਇਹਨਾਂ ਦੇ ਵਿੱਚ ਹੀ ਰਹਿਣਾ ਵਾਂ। ਹੁਣ ਇਹਨਾਂ ਗਰੀਬਾਂ ਨੇ ਮੈਨੂੰ ਇਸ ਹਲਕੇ ਦੀ ਸੇਵਾ ਦਿੱਤੀ ਆ, ਮੈਂ ਇਹਨਾਂ ਦੇ ਵਿੱਚ ਹੀ ਰਹਿਣਾ ਹੁਣ। ਇਹ ਕੋਈ ਮੈਂ ਜਦੋਂ ਜਦੋਂ ਮੇਰਾ ਦਿਲ ਕਰੂ, ਮੈਂ ਤਾਂ ਉੱਥੋਂ ਸਾਹਮਣੇ ਤੁਰ ਕੇ ਆਉਣਾ, ਸ਼ਾਹਪੁਰ ਰੋਡ ਤੋਂ ਇੱਥੇ ਆ ਜਾਣਾ
ਰੋਜ਼ਾਨਾ ਰੋਜ਼ਾਨਾ ਹੁੰਦੀ ਰਹੇਗੀ ਚੈਕਿੰਗ ਇੱਥੇ?
ਸਰ, ਸ਼ਿਕਾਇਤ ਦੇ ਉੱਤੇ ਐਕਸ਼ਨ ਲਿੱਤਾ ਹੋਊਗਾ?
ਵਾ। ਹਰ ਹਰ ਕੰਮ ਤੇ ਜਿਹੜਾ ਬੰਦਾ ਕੋਈ ਆਪਣੀ ਡਿਊਟੀ ਦੀ ਅਣਗਹਿਲੀ ਕਰੂਗਾ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਮਾਂ
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਜੇਕਰ ਸ਼ਿਕਾਇਤ ਲੈ ਕੇ ਆਉਣ, ਤੁਹਾਡੇ ਕੋਲ ਪਹੁੰਚਣ?
ਸ਼ਿਕਾਇਤ ਜਾਇਜ਼ ਹੋਵੇ। ਸ਼ਿਕਾਇਤ ਇਹ ਨਹੀਂ ਵੀ ਆਪਾਂ ਕਿਸੇ ਦੇ ਉੱਤੇ ਐਵੇਂ ਕੋਈ ਵੱਟਾ ਮਾਰੀਏ, ਉਹ ਕੰਮ ਨਹੀਂ। ਜਾਇਜ਼ ਸ਼ਿਕਾਇਤ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੋਊਗੀ, ਉਹ ਉਹਨੂੰ ਮਿਲੂਗੀ ਸਜ਼ਾ।
ਅੱਜ ਤੁਸੀਂ ਪਹਿਲੇ ਦਿਨ ਜਿਵੇਂ ਪਹੁੰਚੇ ਹੋ, ਕੀ ਕੋਈ ਕਮੀਆਂ ਨਜ਼ਰ ਆਈਆਂ ਨੇ?
ਕਮੀਆਂ ਮੈਨੂੰ ਨਜ਼ਰ ਇਹੀ ਆਈਆਂ ਵੀ ਪਹਿਲੀਆਂ ਜਿਹੜੀਆਂ ਸਰਕਾਰਾਂ ਭੇਜੀਆਂ ਨੇ, ਲੋਕਾਂ ਨੇ ਘਰ ਬਿਠਾਈਆਂ ਨੇ, ਉਹਨਾਂ ਲੋਕਾਂ ਨੇ ਇੱਥੇ ਕੋਈ ਸਹੂਲਤਾਂ ਉਹ ਨਹੀਂ ਦਿੱਤੀਆਂ ਹੋਈਆਂ ਜਿਹੜੀਆਂ ਡਾਕਟਰ ਅੱਗੇ ਜਾ ਕੇ ਉਹ ਡਿਲੀਵਰੀ ਦੇ ਸਕਣ ਉਹਨਾਂ ਨੂੰ।
ਆਸ-ਪਾਸ ਦੇ ਪਿੰਡਾਂ ਤੋਂ ਵੀ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ, ਕਿਉਂਕਿ ਲੁਧਿਆਣਾ ਇੱਕ ਮਹਾਨਗਰ ਹੈ, ਵੱਡੀ ਗਿਣਤੀ ਵਿੱਚ ਲੇਬਰ ਵੀ ਇੱਥੇ ਕੰਮ ਕਰਦੀ ਹੈ। ਕਿਤੇ ਨਾ ਕਿਤੇ ਦਿੱਕਤਾਂ ਪਰੇਸ਼ਾਨੀ ਆਉਂਦੀ, ਕਿ ਹੋਰ ਹਸਪਤਾਲ ਦਾ ਇੰਤਜ਼ਾਮ ਜਾਂ ਸਹੂਲਤਾਂ ਜਿਹੜੀਆਂ ਨੇ ਪੂਰੀਆਂ?
ਇਹ ਇਹ ਮੈਨੂੰ ਪਤਾ, ਜਦੋਂ ਲੁਧਿਆਣੇ ਦੀ ਆਬਾਦੀ ਪੰਜ ਲੱਖ ਦੀ ਸੀਗੀ, ਇਹ ਉਦੋਂ ਦਾ ਹਸਪੀਟਲ ਬਣਿਆ। ਅੱਜ ਪਚਵੰਜਾ ਲੱਖ ਦੀ ਆਬਾਦੀ ਹੋ ਗਈ ਲੁਧਿਆਣੇ ਦੀ। ਇਸ ਕਰਕੇ ਨਵਾਂ ਹਸਪੀਟਲ ਜਿਹੜਾ ਸਾਢੇ ਅੱਠ ਕਿੱਲੇ ਦੇ ਅੰਦਰ ਉੱਥੇ ਬਣਾਇਆ ਜਾਊਗਾ ਪੀਜੀਆਈ ਵਰਗਾ, ਔਰ ਜਿਹੜੀਆਂ ਇੱਥੇ ਚੀਜ਼ਾਂ ਨੇ ਜ਼ਰੂਰਤ, ਚਾਹੇ ਜਿਹਦੀ ਚੀਜ਼ ਦੀ ਜ਼ਰੂਰਤ ਆ, ਉਹ ਇੱਥੇ ਪੂਰੀ ਕੀਤੀ ਜਾਊਗੀ।
ਮੁਫਤ ਇਲਾਜ ਦਾ ਵਾਅਦਾ ਕੀਤਾ ਗਿਆ ਸੀਗਾ ਕੇਜਰੀਵਾਲ ਸਾਹਿਬ ਵੱਲੋਂ, ਉਸ ਨੂੰ ਲੈ ਕੇ ਵੀ ਕੰਮ ਕਰ ਰਹੀ ਹੈ ਸਰਕਾਰ?
ਬਿਲਕੁਲ ਬਿਲਕੁਲ, ਗਰੀਬ ਦੇ ਕੋਲ ਤਾਂ ਹੋਰ ਹੈ ਕੀ ਆ? ਗਰੀਬ ਕੋਲ ਇਹੀ ਆ ਵੀ ਮੇਰੀ ਜਦੋਂ ਮੈਂ ਕੋਈ ਬਿਮਾਰ ਹੋ ਜਾਵਾਂ, ਮੇਰਾ ਇਲਾਜ ਵਧੀਆ ਹੋ ਜਾਵੇ। ਇਹ ਪਹਿਲ ਦੇ ਆਧਾਰ ਦੇ ਉੱਤੇ ਕੰਮ ਹੋਊਗਾ, ਜਿਵੇਂ ਦਿੱਲੀ ਦੇ ਵਿੱਚ ਹੁੰਦਾ ਵਾ।
ਕਦੇ ਕਹਿੰਦੇ ਉੱਧਰ ਰਿਪੋਰਟ ਆ, ਕਦੇ ਕਹਿੰਦੇ ਉੱਧਰਲੇ ਪਾਸੇ ਰਿਪੋਰਟ ਆ, ਕਦੇ ਕਹਿੰਦੇ ਇੱਧਰ ਜਾਓ ਉੱਥੇ ਰਿਪੋਰਟ ਆ। ਅਸੀਂ ਪਰੇਸ਼ਾਨ ਹੋਏ ਪਏ ਗੇੜੇ ਕੱਢ। ਹੁਣ ਸਵੇਰ ਦੇ ਅਸੀਂ ਬੈਠੇ ਹਾਂ, ਹਜੇ ਤੱਕ ਵਾਰੀ ਨਹੀਂ ਆਈ ਸਾਡੀ।
ਭੁੱਖੇ ਚਾਹੇ ਸਵੇਰ ਦੇ ਸਾਧਨ ਦੇ ਹੋਏ ਆ ਹੁਣ ਡਾਕ ਹਾਂਜੀ, ਅਸੀਂ ਜੀ ਬੱਸ ਸਟੈਂਡ ਆਏ ਆ।
ਕਿੱਥੋਂ ਆਏ, ਕਿੱਥੋਂ ਜੀ ਤੁਸੀਂ? ਕਿੱਥੋਂ, ਕਿਹੜੇ ਪਿੰਡੋਂ ਆਏ?
ਠੀਕ ਹੈ, ਹਾਂਜੀ।
ਅੱਛਾ, ਕੀ ਮੰਗ, ਕੀ ਕਹਿਣਾ ਚਾਹੁੰਦੇ ਹੋ? ਕਿੰਨੀ
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਹੁਣ ਮਰੀਜ਼ ਨੂੰ ਦੇਖਿਆ ਜਾਵੇ। ਰਿਪੋਰਟ ਆਈ ਹੋਈ ਆ, ਹਜੇ ਤੱਕ ਫੇਰ ਨਹੀਂ ਵਾਰੀ, ਕੋਈ ਸੁਣਵਾਈ ਨਹੀਂ ਹੁੰਦੀ ਇੱਥੇ। ਧੱਕੇ ਮਾਰਦੇ ਨੇ ਅਗਲੇ, ਅਗਲੇ ਕਹਿੰਦੇ ਆ ਜਾਓ ਪਰੇ ਹੋ ਜਾਓ, ਪਿੱਛੇ ਹੋ ਜਾਓ, ਨਾ ਬੋਲਣ।
ਨਵੀਂ ਸਰਕਾਰ ਬਣੀ ਹੈ।
ਜਿਹੜੀ ਨਵੀਂ ਸਰਕਾਰ ਬਣੀ ਆ ਭਗਵੰਤ ਮਾਨ ਵੀਰ ਦੀ, ਸਾਡਾ ਹੀ ਸੁਣੇ, ਠੀਕ ਹੈ ਨਾ? ਆਮ ਆਦਮੀ ਲਈ ਬਣਿਆ, ਉਹ ਸਾਡੀ ਸੁਣੇ, ਇਹੀ ਸਾਡਾ ਕਹਿਣਾ ਉਹਦੇ ਅੱਗੇ, ਇਹੀ ਸਾਡੀ ਬੇਨਤੀ।
ਅੱਜ ਐਮਐਲਏ ਐਮਐਲਏ ਆਏ ਨੇ ਅੱਜ ਹਲਕੇ ਦੇ, ਗੱਲ ਕਰੋਗੇ ਉਹਨਾਂ ਨਾਲ? ਦਿੱਕਤ ਦੱਸੀ ਤੁਸੀਂ ਆਪਣੀ?
ਉਹਨਾਂ ਨੂੰ ਦਿੱਕਤ ਨਹੀਂ ਜੀ ਦੱਸੀ ਅਸੀਂ ਕੋਈ, ਇਹੀ ਅਸੀਂ
ਦੱਸੋਗੇ ਹੁਣ ਦੱਸੀ?
ਦੱਸੋਗੇ ਉਹਨਾਂ ਨੂੰ?
ਪ੍ਰੋਬਲਮ ਸਾਡੀ ਇਹੀ। ਹਾਂਜੀ, ਅਸੀਂ ਦੱਸਣਾ ਚਾਹੁੰਦੇ ਹਾਂ ਭਰਾਵਾ, ਅਸੀਂ ਕਹਿੰਦੇ ਹਾਂ ਅਸੀਂ ਪਰੇਸ਼ਾਨ ਆ, ਸਾਡੀ ਇਹ ਸੁਣੇ।
मेरा बच्चा विकलांग है, ये नहीं सुनता है, नहीं बोलता है मेरा
ਸੁਧਾਰ ਹੋਣਾ ਚਾਹੀਦਾ ਸਿਵਲ ਹਸਪਤਾਲ 'ਚ,
ਹਾਂਜੀ,
बच्चा। इसमें डॉक्टर ने साठ साठ परसेंट दे दिया है।
ਸੁਧਾਰ ਹੋਣਾ ਚਾਹੀਦਾ ਸਿਵਲ ਹਸਪਤਾਲ 'ਚ।
मेरे मेरा बच्चा नहीं सुनता है, नहीं बोलता है।
ਹਾਂ, ਕਿਆ ਹੈ? ਹੂੰ।
इसने सर्टिफिकेट बनाया, मेरे बच्चे को साठ परसेंट दे दिया। इसमें मैं बोले जी मेरे बच्चे को जो है पेंशन लागू नहीं हो रहा, नहीं रेलवे वाले वो ना पास बना रहे हैं हमारे। बोला जब तक सौ परसेंट नहीं लाएंगे तब तक बच्चे के पास नहीं बनाएंगे, नहीं आपको पेंशन लागू होगा। फिर मेरे को परेशानी हो रहा है। अभी डॉक्टर से बोले बोला नहीं हो सकता है।
ਐਮਐਲਏ ਐਮਐਲਏ को मिलोगे अब?
ਆਓ ਇੱਥੇ ਆਓ, ਇੱਥੇ ਆਓ, ਕਹੋ।
हाँ, अभी मिल कर मैं वो भी बोला है तो मैं कुछ नहीं करती हूँ, वो भी नहीं कुछ किए हैं, वो भी अभी जवाब दिया है नहीं हो सकता, इतना ही रहेगा।
ਹਾਂ ਹਾਂ, ਕਹੋ ਜਿਹੜੀ ਪਰੇਸ਼ਾਨੀ ਹੈ ਤੁਹਾਨੂੰ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।